ਉਹਦੀ ਕਿਰਪਾ ਨਾਲ, ਉਹਦੀ ਕਿਰਪਾ ਨਾਲ ਬਰਕਤਾਂ ਮਿਲਦੀਆਂ ਨੇ। ਉਹ ਤੋਂ ਵੱਖਰਾ ਹੋ ਕੇ ਕੋਈ ਵੀ ਕੁਝ ਨਹੀਂ ਕਰ ਸਕਦਾ। ਜੇ ਉਹ ਚਾਵੇ ਤੇ ਮੰਜ਼ਲਾਂ ਕਦਮੀਂ ਆਣ ਡਿੱਗਣ, ਜੇ ਨਾ ਚਾਵੇ ਤੇ ਕਦਮ ਅੱਗੇ ਨਹੀਂ ਧਰ ਸਕਦਾ। ਜੇ ਨਾ ਚਾਵੇ ਤੇ ਕਦਮ ਅੱਗੇ ਨਹੀਂ ਧਰ ਸਕਦਾ। ਉਹਦੀ ਕਿਰਪਾ ਨਾਲ, ਉਹਦੀ ਕਿਰਪਾ ਨਾਲ। ਉਹਦੇ ਤਾਲਿਬਾਂ ਨੂੰ ਕੋਈ ਉਹਦੀ ਥੋੜ ਨਹੀਂ, ਉਹਦੇ ਤਾਲਿਬਾਂ ਨੂੰ ਕੋਈ ਉਹਦੀ ਥੋੜ ਨਹੀਂ।
ਉਹ ਨਹੀਂ, ਉਹ ਨਹੀਂ।
ਕਿਸੇ ਦੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ, ਕਿਸੇ ਦੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ।
ਆਮੀਨ। Praise the Lord.
ਜਾਣਦਾ ਹੈ ਉਹ ਸਾਡੀਆਂ ਸਾਰੀਆਂ ਲੋੜਾਂ ਨੂੰ, ਜਾਣਦਾ ਹੈ ਉਹ ਸਾਡੀਆਂ ਸਾਰੀਆਂ ਲੋੜਾਂ ਨੂੰ। ਇੱਕ ਪਲ ਵਿੱਚ ਉਹ ਖਾਲੀ ਝੋਲੀਆਂ ਭਰ ਸਕਦਾ, ਇੱਕ ਪਲ ਵਿੱਚ ਉਹ ਖਾਲੀ ਝੋਲੀਆਂ ਭਰ ਸਕਦਾ।
Amen.
ਉਹਦੀ ਕਿਰਪਾ ਨਾਲ, ਯਿਸੂ ਦੀ ਕਿਰਪਾ ਨਾਲ ਬਰਕਤਾਂ ਮਿਲਦੀਆਂ ਨੇ। ਤੋਂ ਵੱਖਰਾ ਹੋ ਕੇ ਗੱਲਾਂ ਵਿੱਚੋਂ ਗੱਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ, ਗੱਲਾਂ ਵਿੱਚੋਂ ਗੱਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ। ਮੁਸ਼ਕਿਲਾਂ ਦਾ ਹੱਲ ਨਿਕਲੇ, ਮੁਸ਼ਕਿਲਾਂ ਦਾ ਹੱਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ। ਗੱਲਾਂ ਵਿੱਚੋਂ ਗੱਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ। ਕਿੱਦਾਂ ਭੁੱਲ ਜਾਵਾਂ ਸਭੇ ਭਲਾਈਆਂ ਯਿਸੂ ਤੇਰੀਆਂ, ਦੁੱਖਾਂ ਵਾਲੇ ਵਿਹੜੇ ਵਿੱਚ ਸ਼ਹਿਨਾਈਆਂ ਯਿਸੂ ਤੇਰੀਆਂ।
Amen. Praise the Lord.
ਕਿੱਦਾਂ ਭੁੱਲ ਜਾਵਾਂ ਸਭੇ ਭਲਾਈਆਂ ਯਿਸੂ ਤੇਰੀਆਂ, ਦੁੱਖਾਂ ਵਾਲੇ ਵਿਹੜੇ ਵਿੱਚ ਸ਼ਹਿਨਾਈਆਂ ਯਿਸੂ ਤੇਰੀਆਂ। ਮੇਰਾ ਹਰ ਪਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ, ਮੇਰਾ ਹਰ ਪਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ, ਮੁਸ਼ਕਿਲਾਂ ਦਾ ਹੱਲ ਨਿਕਲੇ,
Amen. ਧੰਨਵਾਦ।
ਮੁਸ਼ਕਿਲਾਂ ਦਾ ਹੱਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ। ਗੱਲਾਂ ਵਿੱਚੋਂ ਗੱਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ।
ਆਮੀਨ।
ਗੱਲਾਂ ਵਿੱਚੋਂ ਗੱਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ।
ਹਾਲੇਲੂਇਆ। Vishal Ramdasia ਚੈਨਲ ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇਹਨਾਂ ਭੈਣ ਭਰਾਵਾਂ ਦੇ ਵੱਲੋਂ ਜੋ ਕਿ ਬਹੁਤ ਹੀ ਖੂਬਸੂਰਤ ਕੰਮ ਕੀਤਾ ਜਾ ਰਿਹਾ, ਪ੍ਰਭੂ ਯਿਸੂ ਮਸੀਹ ਦੇ ਸੁਸਮਾਚਾਰ ਨੂੰ ਪ੍ਰਚਾਰ ਕੀਤਾ ਜਾ ਰਿਹਾ ਔਰ ਲੋਕਾਂ ਤੱਕ ਪ੍ਰਭੂ ਯਿਸੂ ਮਸੀਹ ਦਾ ਸੁਸਮਾਚਾਰ ਲੈ ਕੇ ਜਾਇਆ ਜਾ ਰਿਹਾ। ਔਰ ਦੇਖੋ ਕਿਵੇਂ ਪਰਮੇਸ਼ਰ ਦੀ ਇੰਨੇ ਲਗਨ ਦੇ ਨਾਲ, ਇੰਨੇ ਸੱਚੇ ਦਿਲ ਦੇ ਨਾਲ ਪ੍ਰਭੂ ਯਿਸੂ ਮਸੀਹ ਦੀ ਮਹਿਮਾ ਆਰਾਧਨਾ ਕੀਤੀ ਜਾ ਰਹੀ ਹੈ ਔਰ ਇੱਕ ਵੱਡਾ ਯੋਗਦਾਨ ਹੈ ਪਰਮੇਸ਼ਰ ਦੇ ਸੁਸਮਾਚਾਰ ਨੂੰ ਫੈਲਾਉਂਦਾ, ਕਿਉਂਕਿ ਪਰਮੇਸ਼ਰ ਦਾ ਇੱਕ ਵਚਨ ਜੋ ਕਿ ਸਾਨੂੰ ਸਾਰਿਆਂ ਨੂੰ ਉਸ ਵਚਨ ਦੇ ਉੱਤੇ ਕੰਮ ਕਰਨਾ ਚਾਹੀਦਾ ਕਿ ਸਾਨੂੰ ਪ੍ਰਭੂ ਯਿਸੂ ਮਸੀਹ ਦਾ ਸੁਸਮਾਚਾਰ ਹੈ ਜੋ ਕਿ ਫੈਲਾਉਣਾ ਚਾਹੀਦਾ ਔਰ ਇਸੇ ਤਰ੍ਹਾਂ ਜੋ ਕਿ ਇਹ ਭੈਣ ਭਰਾ ਕੰਮ ਕਰ ਰਹੇ ਨੇ। ਆਓ ਵੀਡੀਓ ਨੂੰ ਦੇਖਦੇ ਹਾਂ।
ਉਹਦੀ ਕਿਰਪਾ ਨਾਲ, ਉਹਦੀ ਕਿਰਪਾ ਨਾਲ ਬਰਕਤਾਂ ਮਿਲਦੀਆਂ ਨੇ। ਉਹ ਤੋਂ ਵੱਖਰਾ ਹੋ ਕੇ ਕੋਈ ਵੀ ਕੁਝ ਨਹੀਂ ਕਰ ਸਕਦਾ। ਜੇ ਉਹ ਚਾਵੇ ਤੇ ਮੰਜ਼ਲਾਂ ਕਦਮੀਂ ਆਣ ਡਿੱਗਣ, ਜੇ ਨਾ ਚਾਵੇ ਤੇ ਕਦਮ ਅੱਗੇ ਨਹੀਂ ਧਰ ਸਕਦਾ। ਜੇ ਨਾ ਚਾਵੇ ਤੇ ਕਦਮ ਅੱਗੇ ਨਹੀਂ ਧਰ ਸਕਦਾ। ਉਹਦੀ ਕਿਰਪਾ ਨਾਲ, ਉਹਦੀ ਕਿਰਪਾ ਨਾਲ। ਉਹਦੇ ਤਾਲਿਬਾਂ ਨੂੰ ਕੋਈ ਉਹਦੀ ਥੋੜ ਨਹੀਂ, ਉਹਦੇ ਤਾਲਿਬਾਂ ਨੂੰ ਕੋਈ ਉਹਦੀ ਥੋੜ ਨਹੀਂ। ਕਿਸੇ ਦੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ, ਕਿਸੇ ਦੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ।
ਆਮੀਨ। Praise the Lord.
ਜਾਣਦਾ ਹੈ ਉਹ ਸਾਡੀਆਂ ਸਾਰੀਆਂ ਲੋੜਾਂ ਨੂੰ, ਜਾਣਦਾ ਹੈ ਉਹ ਸਾਡੀਆਂ ਸਾਰੀਆਂ ਲੋੜਾਂ ਨੂੰ। ਇੱਕ ਪਲ ਵਿੱਚ ਉਹ ਖਾਲੀ ਝੋਲੀਆਂ ਭਰ ਸਕਦਾ, ਇੱਕ ਪਲ ਵਿੱਚ ਉਹ ਖਾਲੀ ਝੋਲੀਆਂ ਭਰ ਸਕਦਾ।
ਆਮੀਨ।
ਉਹਦੀ ਕਿਰਪਾ ਨਾਲ, ਯਿਸੂ ਦੀ ਕਿਰਪਾ ਨਾਲ ਬਰਕਤਾਂ ਮਿਲਦੀਆਂ ਨੇ। ਤੋਂ ਵੱਖਰਾ ਹੋ ਕੇ ਗੱਲਾਂ ਵਿੱਚੋਂ ਗੱਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ। ਗੱਲਾਂ ਵਿੱਚੋਂ ਗੱਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ। ਮੁਸ਼ਕਿਲਾਂ ਦਾ ਹੱਲ ਨਿਕਲੇ, ਮੁਸ਼ਕਿਲਾਂ ਦਾ ਹੱਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ। ਗੱਲਾਂ ਵਿੱਚੋਂ ਗੱਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ। ਕਿੱਦਾਂ ਭੁੱਲ ਜਾਵਾਂ ਸਭੇ ਭਲਾਈਆਂ ਯਿਸੂ ਤੇਰੀਆਂ, ਦੁੱਖਾਂ ਵਾਲੇ ਵਿਹੜੇ ਵਿੱਚ ਸ਼ਹਿਨਾਈਆਂ ਯਿਸੂ ਤੇਰੀਆਂ।
Amen. Praise the Lord.
ਕਿੱਦਾਂ ਭੁੱਲ ਜਾਵਾਂ ਸਭੇ ਭਲਾਈਆਂ ਯਿਸੂ ਤੇਰੀਆਂ, ਦੁੱਖਾਂ ਵਾਲੇ ਵਿਹੜੇ ਵਿੱਚ ਸ਼ਹਿਨਾਈਆਂ ਯਿਸੂ ਤੇਰੀਆਂ। ਮੇਰਾ ਹਰ ਪਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ।
Amen.
ਮੇਰਾ ਹਰ ਪਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ। ਮੁਸ਼ਕਿਲਾਂ ਦਾ ਹੱਲ ਨਿਕਲੇ,
ਧੰਨਵਾਦ।
ਮੁਸ਼ਕਿਲਾਂ ਦਾ ਹੱਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ। ਗੱਲਾਂ ਵਿੱਚੋਂ ਗੱਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ।
ਆਮੇਨ।
ਗੱਲਾਂ ਵਿੱਚੋਂ ਗੱਲ ਨਿਕਲੇ ਜਦੋਂ ਮੈਂ ਗੱਲਾਂ ਤੇਰੀਆਂ ਕਰਾਂ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਜੇਕਰ ਤੁਸੀਂ Vishal Ramdasia channel ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਅਜੇ ਤੱਕ ਤੁਸੀਂ Vishal Ramdasia channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਵੀਡੀਓ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ। God bless you.